DGP ਗੌਰਵ ਯਾਦਵ ਹੋਰਾਂ ਨੇ ਸੂਬੇ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਨਾਕਾਬੰਦੀ ਕੀਤੀ ਜਾ ਰਹੀ ਹੈ।
ਇਹ ਜਿਹੜੇ ਵੱਡੇ ਇਵੈਂਟ ਨੇ ਭਾਰਤ ਦੇ ਨਾ ਜੀ, ਉਦੋਂ ਸੁਰੱਖਿਆ ਜਿਹੜੀਆਂ ਏਜੰਸੀਆਂ ਨੇ, ਖੁਫੀਆ ਏਜੰਸੀਆਂ ਨੇ, ਸੌਰੀ, ਖੁਫੀਆ ਏਜੰਸੀਆਂ ਵੱਲੋਂ ਇੱਕ ਪੱਤਰ ਕੱਢਿਆ ਜਾਂਦਾ। ਐਸਐਸਪੀ ਵੱਲੋਂ ਹਰ ਹਰ 'ਚ ਜਿਹੜਾ ਥਾਣੇ 'ਚ ਪਹੁੰਚ ਜਾਂਦਾ ਜੀ, ਉਹ ਚੌਂਕੀਆਂ ਪਹੁੰਚ ਜਾਂਦਾ। ਉਹ ਪੱਤਰ ਕੀ ਹੁੰਦਾ? ਪੱਤਰ 'ਚ ਹੁੰਦਾ ਕਿ ਸਾਡੇ ਕੋਲੇ ਇਨਪੁਟ ਆਈ ਹੈ ਕਿ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ ਉਹ ਕਿਤੇ ਵੀ ਕੋਈ ਮਾੜੀ ਘਟਨਾ ਨੂੰ ਅੰਜਾਮ ਦੇ ਸਕਦੀਆਂ ਨੇ। ਮਲਿਕ, ਸਤਿਆਪਾਲ ਮਲਿਕ, ਉਸਨੇ ਸ਼ਰੇਆਮ ਇਲਜ਼ਾਮ ਲਾਇਆ ਸੀ, ਕਹਿੰਦੇ ਕਰਾਇਆ ਭਾਜਪਾ ਨੇ ਇਹ ਪੁਲਵਾਮਾ ਮਾਮਲਾ ਕਰਾਇਆ ਕਹਿੰਦੇ ਇਹ।
ਪੁਲਵਾਮਾ ਮਾਮਲਾ।
ਉਹ ਕਹਿੰਦੇ ਆ ਕਿ ਹੁਣ ਕਹਿੰਦੇ ਬਾਲਾਕੋਟ ਵਰਗਾ ਜੇ ਕਾਂਡ ਤੁਸੀਂ ਹੁਣ ਕਰੋਗੇ, ਕਹਿੰਦਾ ਕੋਈ ਕਾਂਡ, ਅਨਵਰ ਅਲ ਹਕ ਕਾਕੜ ਕਹਿੰਦਾ, ਤਾਂ ਅਸੀਂ ਵੀ ਘੱਟ ਨਹੀਂ ਰਹਾਂਗੇ, ਪਿੱਛੇ ਨਹੀਂ ਰਹਾਂਗੇ।
ਬਿਲਕੁਲ ਜੀ, ਤੇ DGP ਗੌਰਵ ਯਾਦਵ ਹੋਰਾਂ ਨੇ ਸੂਬੇ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਨਾਕਾਬੰਦੀ ਕੀਤੀ ਜਾ ਰਹੀ ਹੈ।
ਹੁੰਦਾ ਹੈ ਇਹ ਧਰਮਿੰਦਰ ਜੀ, ਮਤਲਬ ਕਿ ਇੱਕ ਤਾਂ ਜਿਹੜਾ ਨਾ ਜਦੋਂ ਗਣਤੰਤਰ ਦਿਵਸ ਆਉਂਦਾ ਜੀ, ਇੱਕ 15 ਅਗਸਤ ਆਉਂਦਾ ਜੀ, ਇੱਕ ਦੀਵਾਲੀ ਆਉਂਦੀ ਹੈ ਜੀ, ਇਹ ਜਿਹੜੇ ਵੱਡੇ ਇਵੈਂਟ ਨੇ ਭਾਰਤ ਦੇ ਨਾ ਜੀ, ਉਦੋਂ ਸੁਰੱਖਿਆ ਜਿਹੜੀਆਂ ਏਜੰਸੀਆਂ ਨੇ, ਖੁਫੀਆ ਏਜੰਸੀਆਂ ਨੇ, ਸੌਰੀ, ਖੁਫੀਆ ਏਜੰਸੀਆਂ ਵੱਲੋਂ ਇੱਕ ਪੱਤਰ ਕੱਢਿਆ ਜਾਂਦਾ।
ਹੂੰ
ਜ਼ਿਲ੍ਹੇ ਦੇ ਹਰ ਇੱਕ ਐਸਐਸਪੀ ਤੱਕ ਪਹੁੰਚਦਾ ਜੀ। ਉਹ ਐਸਐਸਪੀ ਵੱਲੋਂ ਹਰ ਹਰ 'ਚ ਜਿਹੜਾ ਥਾਣੇ 'ਚ ਪਹੁੰਚ ਜਾਂਦਾ ਜੀ, ਉਹ ਚੌਂਕੀਆਂ ਪਹੁੰਚਦਾ। ਉਹ ਪੱਤਰ ਕੀ ਹੁੰਦਾ? ਪੱਤਰ 'ਚ ਹੁੰਦਾ ਕਿ ਸਾਡੇ ਕੋਲੇ ਇਨਪੁਟ ਆਈ ਹੈ ਕਿ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ ਉਹ ਕਿਤੇ ਵੀ ਕੋਈ ਮਾੜੀ ਘਟਨਾ ਨੂੰ ਅੰਜਾਮ ਦੇ ਸਕਦੀਆਂ ਨੇ।
ਹੂੰ
ਉਹ ਪੱਤਰ ਆਉਂਦਾ ਤੇ ਉਹ ਨਾਲ ਚੌਕਸ ਕਰਨ ਵਾਸਤੇ ਹੁੰਦਾ। ਵੈਸੇ ਜੇਕਰ ਘਟਨਾ ਕਿਤੇ ਵਾਪਰ ਜਾਵੇ ਤਾਂ ਉਹ ਕਹਿੰਦੇ, ਖੁਫੀਆ ਏਜੰਸੀ ਕਹਿੰਦੇ ਨੇ ਵੀ ਇਸ ਤੁਹਾਨੂੰ ਕਿਹਾ ਸੀ ਭਾਈ, ਤੁਸੀਂ ਚੌਕਸ ਨਹੀਂ ਹੋਏ ਤਾਂ ਘਟਨਾ ਵਾਪਰੀ ਆ।
ਹੂੰ
ਜੇ ਨਾ ਵਾਪਰੇ ਤਾਂ ਖੁਫੀਆ ਏਜੰਸੀਆਂ ਫਿਰ ਆਪਣੀ ਪਿੱਠ ਥੱਪ ਲੈਂਦੀਆਂ ਨੇ, ਉਹ ਕਹਿੰਦੇ ਨੇ ਵੀ ਅਸੀਂ ਚੌਕਸ ਕੀਤਾ ਤਾਂ ਸਾਰਾ ਸਿਸਟਮ ਸਾਰਾ ਬਚ ਗਿਆ।
ਹੂੰ
ਤੇ ਉਦਾਂ ਦਾ ਹੀ ਸਾਰਾ ਹੁੰਦਾ ਜੀ ਇਹ ਸਾਰੇ ਪਾਸੇ। DGP ਨੇ ਵੀ ਕੱਲ ਉਸੇ ਸਿਸਟਮ ਨੂੰ ਲੈ ਕੇ ਅੱਗੇ ਗੱਲ ਕੀਤੀ। ਉਹਨੇ ਕਿਹਾ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਅਲਰਟ ਰੱਖੋ, ਗਣਤੰਤਰ ਦਿਵਸ ਹੈ ਤੇ ਕੋਈ ਵੀ ਘਟਨਾ ਵਾਪਰ ਸਕਦੀ ਹੈ ਤੇ ਰੱਖਣਾ ਵੀ ਚਾਹੀਦਾ ਜੀ ਕਿ ਚੋਣ ਵਰਾ ਜੀ ਇਹ ਚੋਣ ਵਰੇ ਵਿੱਚ ਨਾ ਜੀ ਜਿਹੜੇ ਵਿਰੋਧੀ ਪਾਰਟੀਆਂ ਹੁੰਦੀਆਂ ਨੇ ਜੀ, ਜਿੱਦਾਂ ਪਾਕਿਸਤਾਨ ਦੇ ਕੇਅਰ ਟੇਕਰ ਪ੍ਰਧਾਨ ਮੰਤਰੀ ਅਨਵਰ ਉਲ ਹਕ ਕਾਕੜ ਨੇ ਬਹੁਤ ਖਤਰਨਾਕ ਬਿਆਨ ਦਿੱਤਾ ਹੈ।
ਹੂੰ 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 ਹੂੰ
ਉਹਨਾਂ ਦੀਆਂ ਖੁਫੀਆ ਏਜੰਸੀਆਂ ਕੋਲੇ ਕੋਈ ਇਨਪੁਟ ਹੋਏਗੀ। ਜਿਹੜਾ 2019 ਵਿੱਚ ਚੋਣਾਂ ਹੋਈਆਂ ਸੀਗੀਆਂ ਲੋਕ ਸਭਾ ਦੀਆਂ, ਉਹਨਾਂ ਤੋਂ ਪਹਿਲਾਂ ਇੱਕ ਬਾਲਾਕੋਟ ਦੇ ਵਿੱਚ ਬੜਾ ਖਤਰਨਾਕ ਕਾਂਡ ਵਾਪਰਿਆ ਸੀਗਾ, ਜਿਹਦੇ ਵਿੱਚ ਕਿ ਸਾਡੇ 40 ਸ਼ਹੀਦ ਹੋ ਗਏ ਸੀ ਫੌਜੀ।
ਹੂੰ
ਉਹਦੀ ਕੋਈ ਜਾਂਚ ਨਹੀਂ ਕਰਾਈ ਕਿਸੇ ਸਰਕਾਰ ਨੇ, ਕੇਂਦਰ ਸਰਕਾਰ ਨੇ, ਸਭ ਠੱਪ ਪਿਆ।
ਜਿਹੜਾ ਉਹ ਮੇਘਾਲਿਆ ਦਾ ਉਹ ਸੀਗਾ ਰਾਜਪਾਲ
ਮਲਿਕ,
ਮਲਿਕ, ਸਤਿਆਪਾਲ ਮਲਿਕ, ਉਸ ਨੇ ਸ਼ਰੇਆਮ ਇਲਜ਼ਾਮ ਲਾਇਆ ਸੀ, ਕਹਿੰਦੇ ਕਰਾਇਆ ਭਾਜਪਾ ਨੇ ਇਹ ਪੁਲਵਾਮਾ ਮਾਮਲਾ ਕਰਾਇਆ ਕਹਿੰਦੇ।
ਪੁਲਵਾਮਾ ਮਾਮਲਾ,
ਉਹ ਕਹਿੰਦੇ ਆ ਕਿ ਹੁਣ ਕਹਿੰਦੇ ਬਾਲਾਕੋਟ ਵਰਗਾ ਜੇ ਕਾਂਡ ਤੁਸੀਂ ਹੁਣ ਕਰੋਗੇ, ਕਹਿੰਦਾ ਕੋਈ ਕਾਂਡ ਅਨਵਰ ਉਲ ਹੱਕ ਕਾਕੜ ਕਹਿੰਦਾ, ਤਾਂ ਅਸੀਂ ਵੀ ਘੱਟ ਨਹੀਂ ਰਹਾਂਗੇ, ਪਿੱਛੇ ਨਹੀਂ ਰਹਾਂਗੇ, ਅਸੀਂ ਵੀ ਪਿੱਛੇ ਨਹੀਂ ਰਹਾਂਗੇ, ਅਸੀਂ ਪੂਰਾ ਕੰਮ ਕਰਾਂਗੇ। ਤਾਂ ਹੀ ਮੈਂ ਕਹਿਣਾ ਵੀ DGP ਗੌਰਵ ਜਾਦਵ ਸਾਡੇ ਹੈਗੇ ਨੇ ਪੰਜਾਬ ਦੇ, ਇਹ ਦੋਸ਼ ਲੱਗ ਰਹੇ ਨੇ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਨਹੀਂ। ਪਹਿਲਾਂ ਵੀ ਨਹੀਂ ਸੀ ਠੀਕ, ਕਾਂਗਰਸ ਵੇਲੇ ਵੀ ਠੀਕ ਨਹੀਂ ਸੀਗੀ, ਅਕਾਲੀਆਂ ਵੇਲੇ ਵੀ ਠੀਕ ਨਹੀਂ ਸੀਗੀ, ਉਦੋਂ ਬੇਅਦਬੀ ਹੁੰਦੇ ਬੜਾ ਬੁਰਾ ਹੁੰਦਾ ਸੀਗਾ, ਹੁਣ ਵੀ ਦੋਸ਼ ਲੱਗ ਰਹੇ ਨੇ। ਪਰ ਮੈਂ ਇਹ ਕਹਿਣਾ ਵੀ ਜੇਕਰ ਲੋਕਾਂ ਨੂੰ ਪਹਿਲੇ ਰਾਜ ਠੀਕ ਨਹੀਂ ਲੱਗੇ ਪੰਜਾਬੀਆਂ ਨੂੰ, ਨਾ ਕਾਂਗਰਸ ਠੀਕ ਲੱਗੀ ਨਾ ਅਕਾਲੀ ਦਲ ਠੀਕ ਲੱਗਾ, ਤਾਂ ਹੀ ਭਾਜਪਾ ਨੂੰ ਇਹਨੂੰ ਲੈ ਕੇ ਆਏ ਨੇ ਆਮ ਆਦਮੀ ਪਾਰਟੀ ਨੂੰ। ਜੇ ਆਮ ਆਦਮੀ ਪਾਰਟੀ ਵੀ ਨਹੀਂ ਸੰਭਾਲ ਸਕ ਰਹੀ ਸਾਰਾ ਕੁਝ, ਫਿਰ ਲੋਕ ਕੀ ਕਰਨ? ਇਹ ਸਵਾਲ ਖੜੇ ਹੁੰਦੇ ਆਮ ਆਦਮੀ ਪਾਰਟੀ ਉੱਤੇ।
ਜੀ ਬਿਲਕੁਲ ਜੀ, ਬਾਲਾਕੋਟ ਦੇ ਵਿੱਚ ਸਟ੍ਰਾਈਕ ਕੀਤੀ ਗਈ ਸੀ, ਉਹ ਸਟ੍ਰਾਈਕ ਦਾ ਅੱਜ ਤੱਕ ਕਹਿੰਦੇ ਕਿਸੇ ਨੂੰ ਕੁਝ ਨਹੀਂ ਪਤਾ ਲੱਗਿਆ ਵੀ ਗਏ ਤੇ ਮਾਰ ਕੇ ਆਪਣਾ ਕੰਮ ਨਿਬੇੜ ਕੇ ਵਾਪਸ ਵੀ ਪਰਤ ਆਏ ਸੀਗੇ ਫੌਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ,
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।